ਸ਼ਿਵਰਾਤਰੀ ਦਾ ਦਿਹਾੜਾ ਅੱਜ ਅਸੀਂ ਪਹਿਲੀ ਵਾਰ ਮਨਾ ਰਹੇ ਹਾਂ। ਬੜੀ ਧੂਮਧਾਮ ਨਾਲ ਸਾਰੇ ਨਗਰ ਨਿਵਾਸੀਆਂ ਦੀ ਸਹਾਇਤਾ ਨਾਲ, ਸੇਠਾਂ ਦੀ, mansa ਦੀ ਸਹਾਇਤਾ ਨਾਲ, ਸਾਰੇ ਕਮੇਟੀ ਮੈਂਬਰਾਂ ਦੀ ਸਹਾਇਤਾ ਨਾਲ ਸਾਨੂੰ ਬਹੁਤ ਵਧੀਆ ਲੱਗਿਆ ਇਹ। ਅੱਜ ਲੋਕਾਂ ਦਾ ਇਕੱਠ, ਲੋਕਾਂ ਦੀ ਆਉਣ ਜਾਣ, ਲੋਕਾਂ ਦੀ ਰੌਣਕ, ਸਾਥੀਆਂ ਦੀ ਰੌਣਕ, ਬਹੁਤ ਸੇਵਾ ਕੀਤੀ ਸੇਵਕਾਂ ਨੇ ਤੇ ਬਹੁਤ ਵਧੀਆ ਲੱਗਿਆ ਜੀ।
ਪ੍ਰਾਚੀਨ ਮੰਦਰ ਹੈ ਜੀ?
ਜੀ, 300 ਸਾਲ ਪੁਰਾਣਾ ਜੀ। ਇੱਥੇ ਪਹਿਲਾਂ ਪਾਠਸ਼ਾਲਾ ਸੀਗੀ, ਪੰਡਤ ਪੜ੍ਹਦੇ ਹੁੰਦੇ। ਸਾਡੇ ਜਿਹੜੇ ਇੱਥੇ ਪੁਜਾਰੀ ਨੇ ਬਾਬਾ ਢੋਲੂ ਨਾਥ ਜੀ, ਉਹਨਾਂ ਦੇ ਚਾਚਾ ਜੀ ਸੀਗੇ ਪੁਜਾਰੀ, ਆਪਣਾ ਅਧਿਆਪਕ। ਫਾਜ਼ਿਲਕਾ ਤੋਂ ਉਹ ਹਟਾ ਕੇ ਸੇਠਾਂ ਨੇ ਇਹਨਾਂ ਨੇ ਲਿਆਂਦੇ ਇੱਥੇ। ਤੇ ਉਦੋਂ ਪਿੱਛੋਂ ਸੰਨ 47 ਦੇ ਵਿੱਚ ਫਿਰ ਥੋੜ੍ਹਾ ਜਿਹਾ ਮਾਹੌਲ ਖਰਾਬ ਹੋ ਗਿਆ ਤੇ ਨਾ ਸੇਠ mansa ਵਗ ਗਏ ਤੇ ਸਾਡੇ ਇਹ ਜਿਹੜੇ ਪੰਡਤ ਸੀਗੇ ਉਹ ਪੜ੍ਹਨੋਂ ਹਟ ਗਏ। ਆ ਜਾਓ ਜੀ ਬਾਬਾ ਢੋਲੂ ਰਾਮ ਜੀ। ਢੋਲੂ ਰਾਮ ਜੀ ਨੇ ਜਿਹੜੇ ਇੱਥੇ ਪੁਜਾਰੀ ਨੇ, ਇਹੀ ਸੇਵਾ ਕਰਦੇ ਨੇ ਉਦੋਂ ਤੋਂ ਲੈ ਕੇ ਹੁਣ ਤੱਕ। ਵਧੀਆ, ਬਹੁਤ ਵਧੀਆ ਦੋਨੇ ਜੀ, ਸਾਡੇ ਮਾਤਾ ਜੀ ਤੇ ਸਾਡੇ ਬਾਬਾ ਜੀ ਤੜਕੇ ਹੱਥਾਂ ਧੂਪ ਬੱਤੀ ਕਰਦੇ ਨੇ ਤੇ ਵਧੀਆ ਪੂਜਾ ਕਰਦੇ ਨੇ।
ਸ਼ਿਵ ਜੀ ਮਹਾਰਾਜ ਦਾ 300 ਸਾਲ ਪੁਰਾਣਾ ਮੰਦਿਰ ਹੈ। ਇੱਥੇ mansa ਮੰਡੀ ਤੋਂ, ਭੈਣੀ ਤੋਂ, ਬਾਘੇ ਤੋਂ ਹੋਰ ਸਿੰਗਲ ਪਰਿਵਾਰ, ਸਿੰਗਲਾ ਪਰਿਵਾਰ, ਦੂਜੇ ਹੋਰ ਬ੍ਰਾਹਮਣ ਸਭ ਇੱਥੋਂ ਪੜ੍ਹ ਕੇ ਗਏ ਨੇ। ਜਿਹੜੇ ਪੁਰਾਣੇ ਬ੍ਰਾਹਮਣ ਨੇ ਸਭ ਇੱਥੋਂ ਹੀ ਪਾਠਸ਼ਾਲਾ ਚੋਂ ਪੜ੍ਹ ਕੇ ਗਏ ਨੇ। ਔਰ ਬਹੁਤ ਹੀ ਇਹ ਪੂਜਣਯੋਗ ਮੰਦਿਰ ਹੈ। ਅਸੀਂ ਕਹਿੰਦੇ ਵੀ ਸਾਡੇ ਇਹ ਮੰਦਿਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਭੰਡਾਰਾ ਅਟੁੱਟ ਵਰਤ ਰਿਹਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਹ ਪਹਿਲੇ ਸਾਲ ਹੀ ਸ਼ੁਰੂ ਹੋਇਆ। ਪਰਮਾਤਮਾ, ਅਸੀਂ ਕਹਿੰਦੇ ਹਰ ਸਾਲ ਹੀ ਹੁੰਦਾ ਰਹੇ। ਔਰ ਸਾਡੀ ਇਹੀ ਪ੍ਰਾਰਥਨਾ ਹੈ ਭਗਵਾਨ ਨੂੰ ਵੀ ਇਹ ਮੰਦਿਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਕੁਮਾਰ, ਭੈਣੀ ਵਾਲੇ mansa ਤੋਂ ਬੋਲ ਰਿਹਾ। ਸਾਡਾ ਪਿੰਡ ਭੈਣੀ ਹੈ, ਜੋ ਬਹੁਤ ਪਿਛੋਕੜ ਤੋਂ ਇਹ ਪ੍ਰਾਚੀਨ ਮੰਦਿਰ ਹੈ, ਸ਼ਿਵਾਲਿਆ ਹੈ, ਜਹਾਂ ਇੱਥੇ ਸੰਸਕ੍ਰਿਤ ਦਾ ਸਕੂਲ ਹੁੰਦਾ ਸੀ। ਬਹੁਤ ਵੱਡੇ ਵਿਦਵਾਨ ਪੰਡਤ ਇੱਥੋਂ ਪੜ੍ਹ ਪੜ੍ਹ ਕੇ ਬਾਹਰ ਗਏ ਨੇ। ਅਸੀਂ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਦੇ ਸਹਿਯੋਗ ਨਾਲ ਇਹ ਸ਼ਿਵਰਾਤਰੀ ਦਾ ਉਤਸਵ ਮਨਾ ਰਹੇ ਹਾਂ। ਸ਼ਿਵ ਦਾ ਪਿੰਡ ਵਿੱਚ ਬਹੁਤ ਉਤਸ਼ਾਹ ਹੈ ਤੇ ਪਿੰਡ ਵਾਲਿਆਂ ਦਾ ਸਾਥ, ਪੰਚਾਇਤ ਦਾ ਸਾਥ ਸਾਨੂੰ ਬਹੁਤ ਮਿਲ ਰਿਹਾ ਹੈ ਤੇ ਅਸੀਂ ਇੱਥੇ ਉਤਸਵ ਨੂੰ, ਸ਼ਿਵਰਾਤਰੀ ਨੂੰ ਬਹੁਤ ਧੂਮਧਾਮ ਨਾਲ ਮਨਾ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਵੀ ਮਾਤਾ ਜੀ ਸਾਡੇ।
ਹਾਂ, ਇਹ ਸਾਡੇ ਇੱਥੇ ਪੰਡਤ ਜੀ ਨੇ, ਇਹ ਦਾਦੀ ਜੀ ਨੇ, ਜੋ ਇੱਥੇ ਮੰਦਿਰ ਦੀ ਦੇਖਭਾਲ ਕਰਦੇ ਨੇ ਤੇ ਸੇਵਾ ਪਾਣੀ ਕਰਦੇ ਨੇ। ਅਸੀਂ ਬਹੁਤ ਧੰਨਵਾਦੀ ਹਾਂ ਸਭ ਦੇ। ਜੋ ਸ਼ਿਵਰਾਤਰੀ ਨੂੰ, ਜੋ ਭਗਵਾਨ ਜੀ ਦਾ ਉਤਸਵ ਆ, ਸ਼ਿਵ ਦਾ ਉਤਸਵ ਆ, ਬਹੁਤ ਧੂਮਧਾਮ ਨਾਲ ਪਿੰਡਾਂ ਵਾਲਿਆਂ ਦੇ ਸਹਿਯੋਗ ਨਾਲ ਮਨਾਉਣ ਦਾ ਸਾਨੂੰ ਮੌਕਾ ਮਿਲਿਆ।
ਅੱਜ ਅਸੀਂ ਸ਼ਿਵ ਜੀ ਭਗਵਾਨ ਦੇ ਜੋ ਪ੍ਰਾਚੀਨ ਮੰਦਿਰ ਹੈ ਪਿੰਡ ਭੈਣੀ ਬਾਘਾ ਵਿਖੇ ਖੜ੍ਹੇ ਹਾਂ। ਅੱਜ ਮਹਾਸ਼ਿਵਰਾਤਰੀ ਦਾ ਦਿਹਾੜਾ ਹੈ ਜਿਹੜਾ ਉਹ ਨਗਰ ਨਿਵਾਸੀਆਂ ਵੱਲੋਂ, mansa ਤੋਂ ਬੜੀਆਂ ਸੰਗਤਾਂ ਪਹੁੰਚੀਆਂ, ਸਾਰੇ ਹੀ ਪ੍ਰਬੰਧਕਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੀ ਸਾਰੀ ਹੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਸਾਰੇ ਹੀ ਵਿਸ਼ਵ ਦੇ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹਨ। ਜੋ ਕਿ ਇਹ ਸ਼ਿਵ ਮੰਦਿਰ ਹੈ, ਬਹੁਤ ਹੀ ਪੁਰਾਤਨ ਮੰਦਿਰ ਹੈ। ਇੱਥੇ ਸਾਡੇ ਜੋ ਬਾਬਾ ਹਰਨਾਰਾਇਣ ਜੀ ਸ਼ਾਸਤਰੀ ਜੀ ਸੀ, ਉਹਨਾਂ ਨੇ ਬੜਾ ਚਿਰ ਸੇਵਾ ਕੀਤੀ। ਉਹਨਾਂ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਬਾਬਾ ਢੋਲੂ ਰਾਮ ਜੀ ਕਈ ਸਾਲ ਤੋਂ ਇੱਥੇ ਸੇਵਾ ਕਰ ਰਹੇ ਹਨ। ਅੱਜ ਪਹਿਲੀ ਵਾਰ ਇਹ ਜਿਹੜਾ ਦਿਹਾੜਾ ਹੈ ਸ਼ਿਵਰਾਤਰੀ ਦਾ, ਇਹ ਪ੍ਰਬੰਧਕਾਂ ਵੱਲੋਂ, ਸੰਗਤਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, mansa ਦੇ ਸਿੱਖਾਂ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਤੜਕੇ ਤੋਂ ਲੈ ਕੇ ਸ਼ਾਮ ਤੱਕ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ। ਸਾਰੀਆਂ ਹੀ ਸੰਗਤਾਂ ਬੜੇ ਪ੍ਰੇਮ ਭਾਵਨਾ ਦੇ ਨਾਲ ਲੰਗਰ ਪ੍ਰਸ਼ਾਦਾ ਛਕ ਰਹੀਆਂ ਹਨ ਅਤੇ ਸਾਰੀਆਂ ਹੀ ਸੰਗਤਾਂ ਬੜੀ ਪ੍ਰੇਮ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਹਨ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਬਹੁਤ ਵੱਡਾ ਜਿਹੜਾ ਸ਼ੈੱਡ ਹੈ, ਇਹ ਪ੍ਰਬੰਧਕਾਂ ਵੱਲੋਂ ਬੜੀ ਮਿਹਨਤ ਦੇ ਨਾਲ ਤਿਆਰ ਕੀਤਾ ਗਿਆ ਹੈ। ਅੱਜ ਅਸੀਂ ਸਾਰੀਆਂ ਹੀ ਸੰਗਤਾਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਸਾਰੀ ਹੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ, ਤੇ ਅਗਲੀ ਆਉਣ ਵਾਲੀ ਕਾਮਨਾ ਕਰਦੇ ਕਿ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇ ਕੇ ਇਸ ਅਸਥਾਨ ਦੀ ਸੇਵਾ ਵਾਸਤੇ, ਕਾਰ ਸੇਵਾ ਵਾਸਤੇ ਪ੍ਰਬੰਧਕਾਂ ਦੀ ਸਹਾਇਤਾ ਕਰਨ ਅਤੇ ਪੁੰਨ ਦੇ ਭਾਗੀ ਬਣਨ। ਬੋਲ।